ਪਹਿਲੇ ਤਾਂ ਅਸੀਂ JANNAT TV ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਸੀਂ ਸਾਡੇ ਇੱਥੇ ਆਏ ਤੇ ਸਾਡੀ ਆਵਾਜ਼ ਉਠਾਉਣ ਲੱਗੇ ਜੀ। ਅੱਜ ਨਾ ਵਿਸ਼ਵ ਹੈਂਡੀਕੈਪ ਦਿਵਸ ਹੈ ਜੀ। ਉਹਦੇ 'ਚ ਅਸੀਂ ਸਮਾਜ ਸੇਵਾ ਸੁਸਾਇਟੀ ਨੇ ਇਹ ਉਪਰਾਲਾ ਕੀਤਾ ਵੀ ਬੱਚਿਆਂ ਨੂੰ ਕੁਛ ਨਾ ਕੁਛ ਕਿਤਾਬਾਂ ਜਾਂ ਬੈਗ, ਜੋ ਵੀ ਚੀਜ਼ ਲੈ- ਲੋੜ ਹੈ, ਲੈ ਕੇ ਦੇ ਦਈਏ ਜੀ। ਅਸੀਂ ਟੀਚਰਾਂ ਨਾਲ ਕੱਲ੍ਹ ਆਏ, ਸਲਾਹ ਕੀਤੀ। ਟੀਚਰ ਕਹਿੰਦੇ ਵੀ ਇਹਨਾਂ ਕੋਲ ਅਹ, ਵਰਦੀਆਂ ਵੀ ਹੈਗੀਆਂ ਨੇ, ਬੂਟ ਵੀ ਹੈਗੇ, ਸਭ ਕੁਝ ਹੈਗਾ, ਸਿਰਫ ਇਹਨਾਂ ਨੂੰ ਤੁਸੀਂ ਸਟੇਸ਼ਨਰੀ ਲੈ ਕੇ ਦਿਓ। ਉਹ ਅਸੀਂ ਇਹਨਾਂ ਦੇ ਇੱਥੇ ਕਲਸਟਰ 'ਚ ਪੰਜਾਹ ਟੀ- ਬ- ਬੱਚੇ ਨੇ ਜੀ, ਉਹ ਪੰਜਾਹ ਪੈਕਟ ਬਣਾ ਕੇ ਅੱਜ ਇਹਨਾਂ ਨੂੰ ਦੇ ਰਹੇ ਹਾਂ ਜੀ। ਇਸ ਤੋਂ ਬਾਅਦ ਜੀ ਅਸੀਂ ਜਾਵਾਂਗੇ ਇੱਥੇ ਮੰਡੀ ਗੁਰੂ ਸਾਹਿਬ ਪ੍ਰਾਇਮਰੀ ਸਕੂਲ 'ਚ, ਉਹਨਾਂ ਦੇ ਬਿਆਲੀ ਬੱਚੇ ਨੇ। ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਸਾਨੂੰ ਬੈਗ ਚਾਹੀਦੇ ਨੇ। ਉਹਨਾਂ ਵਾਸਤੇ ਅਸੀਂ ਬੈਗ ਲੈ ਕੇ ਆਏ ਹਾਂ, ਉਹ ਜਾ ਕੇ ਹੁਣ ਇਸ ਤੋਂ ਬਾਅਦ ਫੌਰਨ ਉੱਥੇ ਵੰਡਾਂਗੇ ਆਪਾਂ ਜਾ ਕੇ।
ਅੱਜ ਜਿਹੜਾ ਕਿ ਅਲੱਗ-ਅਲੱਗ ਸਰਕਾਰੀ ਸਕੂਲਾਂ ਦੇ ਵਿੱਚ ਸੇਵਾ, ਸਾਡੀ ਸਮਾਜ ਸੇਵਾ ਸਮਿਤੀ ਦੇ ਲੋਕ, ਸਾਰੇ ਮੈਂਬਰ ਇਹਨਾਂ ਹੈਂਡੀਕੈਪਡ ਬੱਚਿਆਂ ਨੂੰ ਜਿਹੜਾ ਸਟੇਸ਼ਨਰੀ ਦਾ ਸਮਾਨ ਦੇਣ ਵਾਸਤੇ ਆਏ ਆ ਕਿ ਤਾਂ ਕਿ ਇਹਨਾਂ ਦੇ ਕੰਮ ਆ ਸਕੇ, ਤਾਂ ਕਿ ਇਹਨਾਂ ਵਿੱਚੋਂ ਕੋਈ ਡਰਾਇੰਗ ਵਗੈਰਾ ਦਾ ਕੋਈ ਚੰਗਾ ਕੰਮ ਕਰ ਸਕੇ। ਦੂਸਰਾ, ਮੈਂ ਧੰਨਵਾਦ ਕਰਦਾ ਇਹਨਾਂ ਦੇ ਜਿਹੜੇ ਟੀਚਰ ਨੇ ਉਹਨਾਂ ਦਾ, ਜਿਨ੍ਹਾਂ ਨੇ ਇਹ ਧਿਆਨ ਚ ਲਿਆਂਦਾ, ਕਿਉਂਕਿ ਆਮ ਬੱਚੇ ਨੂੰ ਪੜ੍ਹਾਉਣਾ ਤੇ ਹੈਂਡੀਕੈਪਡ ਬੱਚੇ ਨੂੰ ਪੜ੍ਹਾਉਣ ਦਾ ਫਰਕ ਹੁੰਦਾ ਹੈ। ਇਹ ਵਿਚਾਰੇ ਬਹੁਤ ਮਿਹਨਤ ਕਰਦੇ ਨੇ। ਮੈਂ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਵੀ ਇਹਨਾਂ ਦੀ ਤਨਖਾਹਾਂ 'ਚ ਵਾਧਾ ਕੀਤਾ ਜਾਵੇ ਤਾਂ ਕਿ ਇਹ ਹੋਰ ਚੰਗੇ ਤਰੀਕੇ ਨਾਲ ਇਹਨਾਂ ਹੈਂਡੀਕੈਪਡ ਬੱਚਿਆਂ ਦਾ ਧਿਆਨ ਰੱਖ ਸਕਣ, ਕਿਉਂਕਿ ਇਹ ਅਲੱਗ-ਅਲੱਗ ਟਾਈਮ ਤੇ ਇਹਨਾਂ ਦਾ ਇਲਾਜ ਵੀ ਕਰਾਉਂਦੇ ਨੇ, ਟੀਚਰ ਨਾਲ ਜਾਂਦੇ ਨੇ ਡੀਐਮਸੀ ਲੁਧਿਆਣਾ, ਪੀਜੀਆਈ, ਕਿਤੇ ਵੀ ਇਹਨਾਂ ਨੂੰ ਜਾਣ ਦੀ ਜ਼ਰੂਰਤ ਪਵੇ। ਸਰਕਾਰ ਵੀ ਪੂਰੀਆਂ ਸਹੂਲਤਾਂ ਦਿੰਦੀ ਪਈ ਹੈ ਇਹਨਾਂ ਨੂੰ ਸੈੱਟ ਰੱਖਣ ਵਾਸਤੇ, ਇਹਨਾਂ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਵਧੀਆ ਯੋਗਦਾਨ ਦਿੰਦੀ ਪਈ ਹੈ ਔਰ ਇਹ ਟੀਚਰ ਵੀ ਬਹੁਤ ਵਧੀਆ ਯੋਗਦਾਨ ਦਿੰਦੇ ਪਏ ਨੇ। ਤੇ ਰਹਿੰਦਾ ਖੁੰਦਾ ਸਾਡਾ ਸਮਾਜ ਸੇਵਾ ਸੁਸਾਇਟੀ ਨੇ ਜਿਹੜਾ ਇਹ ਕੰਮ ਕੀਤਾ ਹੈ, ਜਿਹੜਾ ਇਹ ਅਸੀਂ ਕੰਮ ਫੜ ਲਿਆ, ਇਹਨੂੰ ਅਸੀਂ ਸਿਰੇ ਲਾ ਕੇ ਛੱਡਾਂਗੇ। ਇਹਨਾਂ ਬੱਚਿਆਂ ਦੇ ਵਿੱਚੋਂ ਅਸੀਂ ਕੋਈ ਨਾ ਕੋਈ, ਸਾਡੀ ਖੁਆਇਸ਼ ਹੈ ਕਿ ਉਹਨਾਂ ਕੋਈ ਵੱਡਾ ਅਫਸਰ ਬਣੇ ਜਾਂ ਕੋਈ ਚੰਗਾ ਟੀਚਰ ਬਣੇ ਜਾਂ ਕੋਈ ਚੰਗਾ ਇੰਡਸਟਰੀਅਲ ਬਣੇ। ਸਾਡੀ ਇਹੀ ਖੁਆਇਸ਼ ਹੈ ਤੇ ਅਸੀਂ ਆਪਦਾ ਕੰਮ, ਆਪਦੀ ਸੇਵਾ ਐਵੇਂ ਹੀ ਨਿਭਾਉਂਦੇ ਰਵਾਂਗੇ। ਟਾਈਮ ਟੂ ਟਾਈਮ ਇਹਨਾਂ ਦੀ ਮਦਦ ਕਰਦੇ ਰਹਾਂਗੇ। ਮਹਾਰਾਜ ਸਾਡੀ ਮਦਦ ਕਰੇ, ਅਸੀਂ ਇਹਨਾਂ ਦੀ ਕਰਦੇ ਰਹਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ JANNAT TV ਦਾ ਧੰਨਵਾਦ ਕਰਦਾ ਹਾਂ, ਜਿਹੜੇ ਇੱਥੇ ਸਾਡੇ ਵਿਚਕਾਰ ਪਹੁੰਚੇ ਹਨ। ਇਹ ਅੱਜ ਵਿਸ਼ਵ ਅੰਗਹੀਣ ਦਿਵਸ ਹੈ। ਇਸ ਦੇ ਸੰਬੰਧ ਵਿੱਚ ਅਸੀਂ ਫੈਸਲਾ ਕੀਤਾ ਸਮਾਜ ਸੇਵਾ ਸੇਵਾ ਸੁਸਾਇਟੀ ਨੇ ਵੀ ਅੰਗਹੀਣ ਬੱਚੇ ਦੇ ਸੈਂਟਰ ਚੱਲ ਰਹੇ ਹਨ, ਰਿਸੋਰਸ ਸੈਂਟਰ, ਉੱਥੇ ਜਾ ਕੇ ਕੁਛ ਨਾ ਕੁਛ ਉਹਨਾਂ ਨੂੰ ਵਿਚਾਰਿਆਂ ਨੂੰ ਮਦਦ ਕੀਤੀ ਜਾਵੇ। ਤਾਂ ਅੱਜ ਉਸ ਦੇ ਸੰਬੰਧ ਵਿੱਚ ਅਸੀਂ ਇਹ ਸਟੇਸ਼ਨਰੀ ਇਹਨਾਂ ਨੂੰ ਦੇਣ ਆ ਰਹੇ ਜਾ ਰਹੇ ਹਾਂ। ਦੂਸਰਾ ਇਹ ਹੈ ਕਿ ਲੈ ਵੀ ਮੈਨੂੰ ਹੁਣੇ ਪਤਾ ਲੱਗਾ ਲੈ ਵੀ ਕੱਲ੍ਹ, ਜਿਵੇਂ ਰਜਿੰਦਰ ਨੇ ਦੱਸਿਆ ਲੈ ਵੀ ਇਹ ਜਾ ਰਹੇ ਲੁਧਿਆਣੇ ਲੈ ਕੇ ਜਾਂਦੇ ਨੇ ਬੱਚਿਆਂ ਨੂੰ, ਕੱਲ੍ਹ ਵੀ ਇਹ ਬੱਚੇ ਨੂੰ ਲੁਧਿਆਣੇ ਲੈ ਕੇ ਜਾ ਰਹੇ ਹਨ।
ਨੌਂ ਵਜੇ ਸਵੇਰੇ ਕਹਿੰਦੇ ਉੱਥੇ ਚੈੱਕਅਪ ਕਰਾਉਣ ਵਾਸਤੇ ਉਹਨਾਂ ਨੂੰ ਲਿਜਾਣਾ ਹੈ। ਇਹ ਆਪ ਹੀ ਲੈ ਕੇ ਜਾਂਦੇ ਹਨ, ਆਪ ਹੀ ਫਿਰ ਵਾਪਸ ਉਹਨਾਂ ਨੂੰ ਘਰੇ ਛੱਡ ਕੇ ਆਉਂਦੇ ਹਨ ਬੱਚਿਆਂ ਨੂੰ। ਇਹ ਬਹੁਤ ਹੀ ਵਧੀਆ ਉਪਰਾਲਾ ਕਰਦੇ ਹਨ ਅੰਗਹੀਣ ਬੱਚਿਆਂ ਵਾਸਤੇ। ਇੱਕ ਹੋਰ ਬੇਨਤੀ ਹੈ, ਜੇ ਕਿਸੇ ਅੰਗਹੀਣ ਬੱਚੇ ਨੂੰ ਕੋਈ ਮੈਂਟਲੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤਾਂ ਸਾਡੇ ਲਾਲ ਚੰਦ ਨਰੂਲਾ ਜੀ ਮੈਂਬਰ ਹਨ, ਇਹਨਾਂ ਦਾ ਹਸਪੀਟਲ ਹੈ ਆਕਾਸ਼ ਹਸਪੀਟਲ, ਉੱਥੇ ਮਨੋਰੋਗ ਇਲਾਜ ਹੁੰਦਾ ਹੈ। ਉੱਥੇ ਇਹਨਾਂ ਬੱਚਿਆਂ ਦਾ ਇਹ ਫ੍ਰੀ ਇਲਾਜ ਕਰਨਗੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਉੱਥੇ ਆਪਦੇ ਬੱਚਿਆਂ ਨੂੰ ਲਿਜਾ ਸਕਦੇ ਹੋ ਇਹਨਾਂ ਬੱਚਿਆਂ ਨੂੰ।
ਅ, ਜਿਹੜੀ ਸ- ਸਮੂਹ ਸੁਸਾਇਟੀ ਅੱਜ ਪਹੁੰਚੀ ਹੈ ਗੁਰੁਹਰਸਹਾਏ ਦੀ, ਇਹਨਾਂ ਦਾ ਇੱਥੇ ਪਹੁੰਚਣ ਤੇ ਵਿਸ਼ੇਸ਼ ਧੰਨਵਾਦ। ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ ਪੁੱਛ ਕੇ ਵੀ ਬੱਚਿਆਂ ਨੂੰ ਕੀ ਚਾਹੀਦਾ ਹੈ। ਤਾਂ ਜੋ ਸਾਡੀ ਰਿਕੁਆਇਰਮੈਂਟ ਸੀ, ਜੋ ਬੱਚਿਆਂ ਦੀ ਰਿਕੁਆਇਰਮੈਂਟ ਸੀ, ਜੋ ਸਾਨੂੰ, ਕਿਉਂਕਿ ਜਿਸ ਤਰੀਕੇ ਨਾਲ ਟੀਚਰ ਇਹਨਾਂ ਨੂੰ ਪੜ੍ਹਾਉਂਦੇ ਆ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਡੇ ਬੱਚਿਆਂ ਨੂੰ ਆਹ ਚੀਜ਼ ਜ਼ਰੂਰਤ ਹੈ। ਜੋ ਇਹਨਾਂ ਦੀ ਰਿਕੁਆਇਰਮੈਂਟ ਸੀ, ਇਹਨਾਂ ਨੇ ਉਹੀ ਪੂਰੀ ਕੀਤੀ ਹੈ। ਜੇਕਰ ਇਸ ਸਕੂਲ ਦੇ ਬੱਚਿਆਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਡਰਾਇੰਗ ਮੁਕਾਬਲੇ, ਖੇਡਾਂ ਦੇ ਮੁਕਾਬਲੇ ਦੇ ਵਿੱਚ ਫਸਟ ਆਏ, ਸਟੇਟ ਲੈਵਲ ਤੱਕ ਬੱਚੇ ਜਾਂਦੇ ਰਹੇ ਨੇ। ਔਰ ਜੇ ਅੱਜ ਇੱਕ ਸਕੂਲ ਦੀ ਗੱਲ ਨਹੀਂ, ਇੱਥੇ ਦਸ ਸਕੂਲ ਘੱਟੋ ਘੱਟ ਪਹੁੰਚੇ ਹੋਏ ਨੇ ਔਰ ਸਾਰੇ ਜਿਹੜੇ ਟੀਚਰ ਮਿਹਨਤ ਕਰਾ ਰਹੇ ਨੇ। ਉਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੇ ਮਾਣ ਤਾਣ ਕੀਤਾ ਹੈ, ਉਹ ਹਮੇਸ਼ਾ ਯਾਦ ਰਹੇਗਾ। ਤਾਂ ਮੈਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਇਹਨਾਂ ਦਾ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚਣ ਦਾ, ਤੇ ਅ, ਅੱਗੇ ਤੋਂ ਵੀ ਜਦੋਂ ਕਿਤੇ ਲੋੜ ਹੋਈ ਤੇ ਅਸੀਂ ਇਹਨਾਂ ਨੂੰ ਜ਼ਰੂਰ ਯਾਦ ਕਰਿਆ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ ਇੱਕ ਵਾਰੀ ਫਿਰ ਇਹਨਾਂ ਦਾ ਪਹੁੰਚਣ।